ਫਿਰ ਜੀ Punjabi ਉਹ ਆਪਾਂ ਕਹਿੰਦੇ ਬਾਬੇ ਨਾਨਕ ਨੇ ਜਿਹੜਾ ਲੰਗਰ ਚਲਾਇਆ ਗਾ, ਗੁਰੂਆਂ ਪੀਰਾਂ ਦੀ ਧਰਤੀ ਆ Punjab, ਪੀਰ ਫਕੀਰ ਇੱਥੇ ਹਰ ਤਰ੍ਹਾਂ ਦੇ ਤੁਹਾਨੂੰ ਧਰਮ ਦੇ ਲੋਕ ਮਿਲਦੇ ਹੈਗੇ। ਤੇ ਜਿਹੜਾ ਉਹ ਬਾਬੇ ਨਾਨਕ ਨੇ ਜਿਹੜਾ ਲੰਗਰ ਚਲਾਇਆ ਗਾ, ਉਹ ਲੰਗਰ ਦੀ ਪ੍ਰਥਾ ਸੀ ਤਾਂ ਜੀ ਕਿਤੇ ਹੋਰ ਹੜ੍ਹ ਆ ਗਏ, ਕਿਤੇ ਹੋਰ ਕਿਤੇ ਕੋਈ ਸਮੱਸਿਆ ਆ ਗਈ, ਕੋਈ ਸੋਕਾ ਆ ਗਿਆ, ਕੋਈ ਭੁਚਾਲ ਆ ਗਿਆ, ਸਾਡੇ Punjabi ਤਾਂ ਉੱਥੇ ਲੰਗਰ ਲੈ ਕੇ ਤੁਰ ਪੈਂਦੇ ਆ, ਉੱਥੇ ਰਾਹਤ ਸਮੱਗਰੀਆਂ ਲੈ ਕੇ ਪਹੁੰਚ ਜਾਂਦੇ ਆ। ਫਿਰ ਹੁਣ ਤਾਂ Punjab ਦੇ ਆਪਦੇ ਤੇ ਭੀੜ ਪਈ ਸੀ, ਜਿਹੜੇ ਪਿੰਡਾਂ 'ਚ, ਜਿਹੜੇ ਇਲਾਕਿਆਂ, ਜਿਹੜੇ ਸ਼ਹਿਰਾਂ ਦੇ ਵਿੱਚ ਕੋਈ ਹੜ੍ਹ ਆਏ ਨੇ, ਕੋਈ ਇਹ ਜਿਹੜੀ ਭੀੜ ਪਈ ਹੈ, ਉਹਦੇ ਵਿੱਚ ਲੋਕਾਂ ਨੇ ਇੱਕ ਦੂਜੇ ਦਾ ਬੜਾ ਸਾਥ ਦਿੱਤਾ, ਬੜਾ ਹੱਥ ਫੜਿਆ ਹੈ। ਸ਼ੁਕਰਗੁਜ਼ਾਰ ਆ ਕਿ ਪੰਜਾਬੀਆਂ ਨੂੰ ਇਹ ਦਰਿਆ ਦਿਲੀ ਵਾਲਾ ਜਿਹੜਾ ਗਾ ਰੱਬ ਨੇ ਇੱਕ ਮਿਹਰ ਬਖਸ਼ੀ ਹੈਗੀ। ਪੰਜਾਬੀਆਂ ਦੇ ਉੱਤੇ ਪਹਿਲਾਂ ਜੀ ਬੜੇ ਧੱਬੇ ਵੀ ਲੱਗੇ ਆ, ਲੋਕਾਂ ਨੇ ਬੜਾ ਬਦਨਾਮ ਵੀ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਤਾਂ ਜੀ ਧਰਨੇ ਲਾ ਲੈਂਦੇ ਆ ਥਾਂ ਥਾਂ ਤੇ, ਇਹ ਤਾਂ ਜੀ ਐਵੇਂ ਪਹੁੰਚ ਜਾਂਦੇ ਆ। ਕਿਸੇ ਨੇ ਜੀ ਇਹਨਾਂ ਨੂੰ ਮਾੜੇ ਕਿਹਾ ਸੀਗਾ, ਕਿਸੇ ਨੇ ਕਿਹਾ ਸੀਗਾ ਇਹ ਤਾਂ ਜੀ ਝੰਡਿਆਂ ਵਾਲੇ ਹੈਗੇ, ਇਹ ਤਾਂ ਜੀ ਧਰਨਿਆਂ ਵਾਲੇ ਹੈਗੇ, ਇਹ ਤਾਂ ਜੀ ਅੱਡ ਹੋਣ ਨੂੰ ਫਿਰਦੇ ਹੈਗੇ। ਪਰ ਉਹ ਸਾਰੀਆਂ ਚੀਜ਼ਾਂ ਦਾ ਜਵਾਬ Punjabi ਮੂੰਹ ਤੋੜ ਦਿੰਦੇ ਹੈਗੇ। ਉਹ ਗੁਰੂਆਂ ਪੀਰਾਂ ਦੀ ਮਿਹਰ ਆ ਤੇ ਉਹ ਜਵਾਬ Punjabi ਹਮੇਸ਼ਾ ਹੀ ਦਿੰਦੇ ਰਹਿਣਗੇ। ਬਾਬੇ ਨਾਨਕ ਨੇ ਅੱਜ ਤੋਂ ਕਰੀਬ ਛੇ ਸੌ ਸਾਲ ਪਹਿਲਾਂ ਜਿਹੜਾ ਲੰਗਰ ਚਲਾਇਆ ਸੀਗਾ, ਸਾਢੇ ਪੰਜ ਸੌ ਸਾਲ, ਛੇ ਸੌ ਸਾਲ, ਉਹ ਲੰਗਰ ਹੁਣ ਤੱਕ ਚੱਲਦਾ ਆ ਰਿਹਾ ਤੇ Punjabi ਹਰ ਥਾਂ ਤੇ ਉਹ ਲੰਗਰ ਪਹੁੰਚਾਉਂਦੇ ਆ। ਇੱਕ ਕਹਾਣੀ ਮੈਂ ਸੋਸ਼ਲ ਮੀਡੀਆ ਦੇ ਉੱਤੇ ਪੜ੍ਹ ਰਿਹਾ ਸੀਗਾ, ਕਿਸੇ ਪਿੰਡ ਦੀ ਗੱਲ ਆ, ਇੱਧਰ ਪਟਿਆਲੇ ਦੇ ਇਲਾਕੇ ਦੀ। ਉੱਥੇ ਹੜ੍ਹ ਵਾਲੇ ਪਿੰਡ ਜਦੋਂ ਰਾਹਤ ਸਮੱਗਰੀ ਲੈ ਕੇ ਪਹੁੰਚੇ, ਉਹ ਉੱਥੇ ਬੀਬੀਆਂ ਹੀ ਮਿਲੀਆਂ ਉਹਨਾਂ ਨੂੰ ਜੀ, ਬੰਦੇ ਨਹੀਂ ਮਿਲੇ। ਉਹ ਬੀਬੀਆਂ ਕਹਿੰਦੇ ਜੀ ਅਸੀਂ ਤਾਂ ਇੱਥੇ ਸਾਨੂੰ ਥਾਂ ਮਿਲੀ ਸੀਗੀ, ਚਲੋ ਖੇਤਾਂ 'ਚ ਪਾਣੀ ਆਇਆ, ਪਿੰਡ 'ਚ ਪਾਣੀ ਨਹੀਂ ਇੰਨਾ ਵੜਿਆ ਸੀਗਾ, ਤੇ ਸਾਡੇ ਬੰਦੇ ਤਾਂ ਆਪ ਅਸੀਂ ਇੱਥੋਂ ਲੰਗਰ ਪਕਾ ਕੇ ਦਿੱਤਾ, ਉਹ ਤਾਂ ਨਾਲ ਵਾਲੇ ਪਿੰਡ ਲੰਗਰ ਲੈ ਕੇ ਗਏ ਆ। ਆਹ ਹੁੰਦੀ ਹੈ ਜੀ ਚੜ੍ਹਦੀਕਲਾ ਪੰਜਾਬੀਆਂ ਦੀ। ਪੰਜਾਬੀਆਂ ਦੇ ਉੱਤੇ ਲੋਕਾਂ ਨੇ ਧੱਬੇ ਲਾਏ ਵੀ ਇਹ ਤਾਂ ਜੀ ਨਸ਼ੇੜੀ ਹੈਗੇ। ਉਹ ਨਸ਼ੇੜੀ ਦੇਖ ਲਓ ਜੀ ਤੁਸੀਂ ਕਿੱਥੇ ਕਿੱਥੇ ਤੁਰੇ ਫਿਰਦੇ ਸੀਗੇ, ਫਿਰ ਸਾਰੇ Punjabi ਲੰਗਰ ਦਿੰਦੇ। ਉਹ ਹਿਮਾਚਲ, Punjab ਆਪ ਡੁੱਬਿਆ ਵਾ ਉਧਰੋਂ, ਪਰ ਜਿਹੜਾ ਹਿਮਾਚਲ, ਉੱਤਰਾਖੰਡ, ਹੋਰ ਇਲਾਕੇ ਡੁੱਬਿਆ, ਉੱਥੇ ਵੀ Punjabi ਲੰਗਰ ਲੈ ਕੇ ਪਹੁੰਚ ਰਹੇ। ਤੇ Punjab ਦੇ ਵਿੱਚ ਤਾਂ ਲੰਗਰ ਦੇਣੇ, Punjab ਦੇ ਵਿੱਚ ਲੰਗਰ ਦੇਣ ਵਾਲੇ ਲੋਕੀ Punjab ਦੇ ਆਪਦੇ ਆ, ਬਾਹਰਲੇ ਪਾਸੇ ਦੇ ਲੋਕ ਬਹੁਤ ਘੱਟ ਦਿਖਾਈ ਦਿੱਤੇ ਆ। ਬਹੁਤ ਬਹੁਤ ਘੱਟ ਥਾਵਾਂ ਦੇ ਉੱਤੇ ਕੋਈ ਤੁਹਾਨੂੰ ਅਜਿਹਾ ਚਾਂਸ ਦਿਖਾਈ ਦਿੱਤਾ ਹੋਊਗਾ ਕਿ ਜੇ ਕੋਈ Punjab ਤੋਂ ਬਾਹਰ ਦਾ ਬੰਦਾ Punjab ਦੇ ਵਿੱਚ ਮਦਦ ਲੈ ਕੇ ਆਇਆ ਹੋਵੇ। ਪਰ Punjabi ਖੁਦ ਡੁੱਬੇ ਹੋਣ ਦੇ ਬਾਵਜੂਦ ਹੋਰ ਰਾਜਾਂ, ਹੋਰ ਥਾਵਾਂ ਦੇ ਉੱਤੇ ਵੀ ਮਦਦ ਲੈ ਕੇ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੀ ਅਗਲੀ ਗੱਲ ਜਿਹੜੀ ਆਪਾਂ ਕਰਨੀ ਹੈਗੀ, ਉਹ ਗੱਲ ਹੈ ਜੀ Punjab ਦੇ ਉੱਤੇ ਕਹਿੰਦੇ ਇੱਕ ਧੱਬਾ ਲੱਗਿਆ ਸੀਗਾ ਵੀ ਆਹ ਟਰੈਕਟਰਾਂ ਵਾਲਾ, ਉਹ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਬੜਾ ਮੁੱਦਾ ਬਣੀ ਹੈ ਕਿ ਜੇ ਤਾਂ ਟਰੈਕਟਰਾਂ ਤੇ ਫੁਕਰੀਆ ਪੰਥੀ ਕਰਦੇ ਸੀ। ਉਹ ਵੀ ਆਪਾਂ ਸਾਰਿਆਂ ਨੇ ਦੇਖ ਲਿਆ ਕਿ ਜੀ ਟਰੈਕਟਰ ਕਿਵੇਂ ਲੋਕਾਂ ਦੇ ਇਹਨਾਂ ਹੜ੍ਹਾਂ ਦੇ ਵਿੱਚ ਕੰਮ ਆਏ ਆ। ਫੇਰ ਜੀ ਗੱਲ ਚੱਲਦੀ ਸੀਗੀ ਕਿ Punjabi ਤਾਂ ਜੀ ਗਾਣਿਆਂ 'ਚ ਫੁਕਰਾਪੰਥੀ ਕਰਦੇ ਆ, ਉਹ ਜੀ ਤੁਹਾਨੂੰ ਗਾਣਿਆਂ ਵਾਲੇ ਵੀ ਸਾਰੇ ਇਕੱਠੇ ਹੋਏ ਦਿਖਾਈ ਦਿੱਤੇ ਹੈਗੇ। ਪੰਜੀਰ ਕਹਿੰਦੇ ਸੀ Punjabi ਗਾਣਿਆਂ ਦੇ ਵਿੱਚ ਫੁਕਰਾਪੰਥੀ ਇੱਕ ਕਰਦੇ ਆ ਵੀ ਸਾਡੇ ਪਿੰਡਾਂ ਦੇ ਵਿੱਚ ਜੀ ਕੋਠੀਆਂ, ਸਾਡੇ ਕੋਲੇ ਜੀ ਟਰੈਕਟਰ ਆ, ਉਹ ਸ਼ੋਅ ਆਫ ਕਰਦੇ ਆ ਕਿ ਸ਼ੋਅਬਾਜ਼ੀ ਕਰਦੇ ਆ ਕਿ ਗਾਣਿਆਂ ਦੇ ਵਿੱਚ ਵੀ ਸੋਸ਼ਲ ਮੀਡੀਆ ਤਾਂ ਉਹ ਸ਼ੋਅਬਾਜ਼ੀ ਵਾਲੇ ਲੋਕ ਤੁਹਾਨੂੰ ਇਕੱਠੇ ਹੋਏ ਦਿਖਾਈ ਦਿੱਤੇ ਨੇ ਇਸ ਔਖੀ ਘੜੀ ਦੇ ਵਿੱਚ।